ਲੈ ਸੱਜਣੋ, ਪਿੰਡ ਛਾਹੜ ਤੋਂ ਝੋਟੀਆਂ ਤਿੰਨ ਲੱਗੀਆਂ ਦਿਖਾਉਣ। ਇੱਕ ਤਾਂ ਬਹੁਤ ਕਮਾਲ ਦੀ ਬੂਰੀ ਝੋਟੀ ਤੇ ਦੋ ਮੋਹਰਾ ਚ ਪੈਂਦੀਆਂ, ਤਿੰਨੇ ਤਾਜ਼ੀਆਂ ਸੂਈਆਂ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਪਿੰਡ ਛਾਹੜ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ, ਬਾਈ ਸੱਤੀ ਕੋਲੇ ਪਹੁੰਚੇ ਹੋਏ ਆ। ਆ ਜਾ ਸੱਤੀ ਫਿਰ। ਤੇ ਜਿਹੜਾ ਰੇਟ ਆ, ਰੇਟ ਵੀ ਵੀਡੀਓ 'ਚ ਹੀ ਕਰਾ ਦਾਂਗੇ, ਫਿਕਸ ਫਿਕਸ ਜਿਹਾ ਰੇਟ ਕਰਾ ਦਾਂਗੇ ਬਾਈ ਤੋਂ। ਆ ਜਾਓ ਜੀ। ਹੋਰ ਕਿਵੇਂ ਆ?
ਠੀਕ ਹੈ ਬਾਈ।
ਚੜ੍ਹਦੀ ਕਲਾ। ਨੇੜੇ ਜੇ ਆ ਜਾ ਯਾਰ, ਦੂਰ ਕਾਹਨੂੰ ਜਾਨਾ।
ਵਧੀਆ ਵਧੀਆ।
ਨੰਬਰ ਬੋਲ ਦੇ ਤੇਰਾ।
77172 53721 ਬਾਈ।
77172 53721।
53700।
ਤੇ ਸ਼ੁਰੂਆਤ ਫਿਰ ਆ ਬੂਰੀ ਤੋਂ ਕਰ ਦਈਏ।
ਹਾਂਜੀ।
ਮਾਰ ਦੇ ਲੱਭੀ ਫੇਸ ਤੇ ਕੈਮਰਾ, ਬਾਡੀ ਬੂਡੀ ਕਰਾ ਦੇ ਚੈੱਕ। ਮੈਂ ਟਰੱਕ ਜਿੱਡੀ ਬੂਰੀ ਲੱਗਿਆ ਤੁਹਾਨੂੰ ਦਿਖਾਉਣ। ਸੂਆ ਸੱਤੀ ਇਹਦਾ?
ਦੂਜਾ ਬਾਈ।
ਦੂਜਾ ਸੂਆ ਆ।
ਹਾਂਜੀ ਬਾਈ।
ਵੱਡੀ ਦਾ ਫੁੱਲ ਆ, ਤੇਲੀਆ ਬੂਰੀ ਆ ਗਈ ਪਿਓਰ। ਤੋਰ ਦੇ ਖੋਲ ਕੇ ਤਾਂ ਤੁਰਦੀ ਦੀ ਜੱਜਮੈਂਟ ਤੁਹਾਨੂੰ ਕਰਾ ਦਾਂਗੇ। ਇਹ ਮੰਨ ਲਓ ਵੀ ਟਰੱਕ ਜਿੱਡੀ ਬੂਰੀ ਆ ਗਈ, ਫੁੱਲ ਵੱਡੀਆਂ 'ਚ ਹੀ ਆ ਗਈ ਤੇ ਹਰੇਕ ਪੱਖ ਤੋਂ ਮੈਂ ਕਹੂੰਗਾ ਨਾ 100 ਦਾ 100 ਹੀ ਆ ਗਈ। ਤਿਲਾਂ ਵਾਲੀ ਬੂਰੀ ਕਹਿ ਲਈਏ ਜਿਹਨੂੰ ਆਪਾਂ। ਤੇ ਇੱਥੋਂ ਤਾਂ ਲੰਬਾਈ ਚੈੱਕ ਕਰ ਸਕਦੇ ਵੀ ਲੰਬੀ ਲੰਬੀ ਕਿੰਨੀ ਆ ਗਈ। ਦੁੱਧ ਕਿੰਨਾ ਹਾਜ਼ਰ ਆ ਸੱਤੀ ਅੱਜ?
13 ਲੀਟਰ ਹੈ ਬਾਈ।
13 ਲੀਟਰ ਟਾਈਮ ਤੋਂ ਟਾਈਮ।
ਹਾਂ ਬਾਈ ਹਾਂ।
ਕਿੰਨੇ ਕੁ ਦਿਨ ਦਾ ਸੂਆ ਹੋਊ?
ਇਹਦਾ ਬਾਈ ਹੈਗਾ 8 ਦਿਨਾਂ ਦਾ ਸੂਆ।
8 ਦਿਨ ਦੀ ਸੂਈ, 13 ਲੀਟਰ ਦੁੱਧ ਹਾਜ਼ਰ। ਕੇਰਾਂ ਹੋਰ ਘੁਮਾ ਦੇ ਇੱਥੋਂ। ਤੇ ਬਾਕੀ ਥਣ ਦਾ ਸਾਈਜ਼ ਇਹ ਮੰਨ ਲਓ ਬਹੁਤ ਕਮਾਲ ਦਾ ਲੱਗਿਆ ਤੇ ਸਿੰਗ ਆ ਗਿਆ ਬੰਦ। ਤੇ ਬੱਚਾ ਕੀ ਆ ਗਿਆ ਨਾਲ ਜੀ ਇਹਦੇ?
ਕੱਟਾ ਆ ਗਿਆ ਬਾਈ।
ਨਾਲ ਆ ਗਿਆ ਮੇਲ ਕਾਫ, ਆਪ ਆ ਗਈ ਬੂਰੀ ਤੇ ਬੱਚਾ ਪਾਇਆ ਇਹਨੇ ਬਲੈਕ, ਕਿਉਂਕਿ ਜਿੱਦਾਂ ਦਾ ਸੀਮਨ ਲਾ ਦੋਗੇ ਬੱਚੇ ਬਾਈ ਕਹਿੰਦਾ ਉਦਾਂ ਦੇ ਪਾ ਦੂ। ਸੁਭਾਅ ਦੀ ਬਿਲਕੁਲ ਠੰਡੀ। ਲੈ ਚਲ ਉਧਰਲੇ ਬੰਨੇ। ਚਵਾਈ ਦੀ ਕਿਵੇਂ ਰਹੂਗੀ ਬਾਈ?
ਜਮਾ ਪੋਲੀ ਹੈ ਬਾਈ।
100 ਦੀ 100 ਆ।
ਹਾਂ ਬਾਈ।
ਕੱਦ ਫੁੱਲ ਵੱਡਾ ਨਾ ਆ, ਕੱਦ ਆ ਗਿਆ ਫੁੱਲ।
ਹਾਂ ਹਾਂ ਬਾਈ।
ਚਵਾਈ ਦੀ ਬਾਈ ਕਹਿੰਦਾ ਰਹੂਗੀ 100 ਦੀ 100। ਤੇ ਬਾਕੀ ਇੱਥੇ ਤੋਂ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ।
ਉਹਾਂ ਦੀ ਜਵਾਕ ਚੋਈ ਜਾਣ ਬਾਈ।
ਠੀਕ ਆ, ਸਾਈਡ ਰੱਖਦੀ ਆ 19 ਵੀ
19 20 ਦਾ ਫਰਕ ਹੈਗਾ ਬਾਈ।
ਧਾਰਾਂ ਤਾਂ ਨਹੀਂ ਫਰਕ,
ਨਾ, ਧਾਰਾਂ ਦਾ ਨਹੀਂ ਹੈਗਾ ਫਰਕ।
ਚਵਾਈ ਵਾਲੇ ਮਾਮਲੇ 'ਚ ਬਰਾਬਰ ਹੈ, 100 ਦੀ 100।
ਹਾਂ ਹਾਂ ਬਾਈ। ਹਾਂ ਬਾਈ।
ਕਿੰਨੇ ਪੈਸੇ ਲੈ ਲਾਂਗੇ ਇਹਦੇ?
ਇਹਦਾ ਬਾਈ 1.5 ਲੱਖ।
1 ਲੱਖ ਤੇ ਮਾਫੀ ਸ਼ਾਫੀ ਉਹ ਚੋਂ ਕੋਈ
50,000। ਥੋੜਾ ਬਹੁਤਾ ਕਰ ਦਾਂਗੇ ਬਾਈ ਮਾਨਤਾਨ।
ਕਰਦਾ ਹੀ ਮਾਨਤਾਨ।
ਹਾਂ ਹਾਂ ਬਾਈ।
ਠੀਕ ਹੈ ਗੱਲ, ਥੋੜਾ ਬਹੁਤਾ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ। ਤੇ 2 ਨੰਬਰ ਵਾਲੀ ਦਾ ਯਾਰ ਇੱਕ ਵਾਰੀ ਨਾ ਤੁਹਾਨੂੰ ਇਹਦਾ ਥਣ ਲੇਵਾ ਹੀ ਚੈੱਕ ਕਰਾ ਦਈਏ, ਬੜਾ ਕਮਾਲ ਦਾ ਲੱਗਿਆ। ਇੱਥੇ ਤੋਂ ਕਰ ਸਕਦੇ ਹੋ ਚੈੱਕ। ਇਹਦਾ ਸੂਆ ਬਾਈ?
ਇਹਦਾ ਵੀ ਦੂਜਾ ਬਾਈ।
ਦੂਜਾ ਸੂਆ। ਕਿੰਨੇ ਦਿਨ ਦੀ ਸੂਈ?
ਇਹਨੂੰ ਵੀ 8 ਦਿਨ ਹੋ ਗਏ ਵੀਰੇ।
ਤੋਰ ਦੋ ਜੀ ਖੋਲ ਕੇ ਨੂੰ ਵੀ। ਤੇ ਬਾਕੀ ਇੱਥੇ ਤੋਂ ਕਰ ਸਕਦੇ ਹੋ ਕੁਆਲਿਟੀ ਚੈੱਕ। ਤੇ ਸਾਫ ਸੁਥਰੀ ਆ ਗਈ ਫੁੱਲ ਹਰੇਕ ਪੱਖ ਤੋਂ। ਆਰਡਰ ਮੈਂ ਇਹ ਕਹੂੰਗਾ ਤੁਹਾਨੂੰ ਵੀ ਬਿਲਕੁਲ ਠੋਸ ਹਵਾਨੇ ਦੀ ਆ ਗਈ, ਫਿਕਸ ਜੇ ਲੇਵੇ ਦੀ, ਕੱਦ ਵੀ ਚੰਗਾ ਤੇ ਥੱਲੋਂ ਇਹ ਮੰਨ ਲਾ ਵੀ ਯਾਰ 2-2.5 ਲੱਖ ਵਾਲੀ ਮੈਂ ਇਹਨੂੰ ਮਾਤ ਪਾਉਂਦੀ ਆ ਨਾ। ਕਿੰਨੇ ਕੁ ਦਿਨ ਦਾ ਸੂਆ ਸੱਤੀ ਇਹਦਾ?
ਹਾਂ ਹਾਂ। ਇਹਦਾ 8 ਦਿਨਾਂ ਦਾ ਸੂਆ ਬਾਈ।
ਕੇਰਾਂ ਹੋਰ ਘੁਮਾ ਦੇ। 8 ਦਿਨਾਂ ਦੀ ਸੂਈ, ਸੂਆ ਦੂਜਾ, ਚਬਾਈ ਹੈਗੀ ਆ ਫੁੱਲ ਫੋਕੀ ਗਲੀਏ ਆ।
ਹਾਂ ਬਾਈ, ਜਮਾ ਫੋਕੀ ਚਬਾਈ ਆ।
ਚਬਾਈ ਰਹੂਗੀ 100 ਦਾ 100। ਤੇ ਬਾਕੀ ਨਸਾਂ ਨੁਸਾਂ ਆਰਡਰ ਤੇ ਫੁੱਲ। ਗਾਂਹ ਵਾਲੇ ਬੰਨੇ ਆਰਡਰ ਦਿਖਾ ਦੀ ਲੱਭੀ। ਇਹ ਇੱਥੇ ਮਾਰਦੀ ਕੈਮਰਾ ਟਿਕਾ ਕੇ ਜੇ, ਤੇ ਹੁਣ ਮਾਰਦੀ ਪਛਾਣ ਵਾਲੇ ਪੱਖ ਤੋਂ ਕੈਮਰਾ। ਅੱਲੇ ਆ ਬਾਈ, ਉਰਲੇ ਬੰਨੇ ਲਿਆ, ਫੁੱਲ ਫਿਟਿੰਗ ਵਾਲੀ ਆ ਗਈ। ਇਹ ਉਧਰੋਂ ਲਿਆ ਮਾਲ ਕੇ ਇਧਰੋਂ?
ਹੈ ਵੀਰੇ?
ਇਹ ਹਰਿਆਣੀ ਦੀ ਹੈ ਕਿ ਇੱਧਰ?
ਹਰਿਆਣੇ ਦਾ ਮਾਲ ਆ ਬਾਈ, ਕੱਲੀ ਕੱਲੀ ਮੈਂ ਸਭ ਵੀਡੀਓ ਪਈ ਆ ਆਪਣੇ ਲਵੇ।
ਉਧਰ ਖੜੀਆਂ ਦੀ ਵੀਡੀਓ ਦਿਖਾ ਦਾਂਗੇ।
ਹਾਂ ਹਾਂ ਬਾਈ ਹਾਂ।
8 ਦਿਨਾਂ ਦੀ ਸੂਈ, ਦੁੱਧ ਕਿੰਨਾ ਹਾਜ਼ਰ?
ਵੀਰੇ 12 ਲੀਟਰ ਹਾਜ਼ਰ ਹੈ ਇਹਦੇ ਥੱਲੇ।
ਬੱਚਾ ਕੀ ਆ ਗਿਆ ਨਾਲ?
ਨਾਲ ਵੀਰੇ ਕੱਟਾ।
ਆ ਨਾਲ ਆ ਗਿਆ ਮੇਰਾ ਖਿਆਲ ਆ ਮੇਲ ਕਾਫ। 8 ਦਿਨਾਂ ਦੀ ਸੂਈ ਤੇ 12 ਲੀਟਰ ਦੁੱਧ ਬਾਈ ਕਹਿੰਦਾ ਹਾਜ਼ਰ। ਬੱਚਾ ਦੇਖ ਲੈ ਸਮਾਰ ਗਿਆ, ਮੁੰਡਾ ਤਾਂ ਕਹਿੰਦਾ ਕੱਟੀ ਆ। ਇਹ ਇੱਥੋਂ ਮਾਰਦੀ ਲੱਭੀ ਕੈਮਰਾ ਇੱਕ ਵਾਰੀ, ਥਣ ਲੇਵਾ ਕਰਾ ਦੇ।
ਦੇਖਦਾ ਮੈਂ ਮਾੜਾ ਜਿਹਾ। ਕੱਟੀ ਆ ਬਈ ਇਹਦੇ ਮਗਰ।
ਕੱਟੀ ਆ, ਆ ਕੱਟੀ ਆ।
ਹਾਂ
ਵਪਾਰੀ ਬੱਚਾ ਘੱਟ ਹੀ ਦੇਖਦੇ ਹੁੰਦੇ ਹਨਾ।
ਹਾਂ ਬਈ।
ਤੇ ਜਦੋਂ ਜਾਊਗੇ ਇੱਧਰਲੇ ਬੰਨੇ ਉਦੋਂ ਮਾਰਦੀ ਕੈਮਰਾ ਤੇ ਇੱਥੋਂ ਕਰਾ ਦੇ ਚੈੱਕ। ਤੇ ਹੁਣ ਦਿਖਾ ਦੀ ਲੱਭੀ ਗਾਂ ਵਾਲੇ ਪੱਖ ਤੋਂ, ਉਦੋਂ ਬਾਅਦ ਦਿਖਾ ਕੇ ਸਵਾਰ ਕੇ ਗਾਂ ਵਾਲੇ ਬੰਨਿਓ ਤੇ ਮਾਰਦੀ ਫਿਰ ਬੱਚੇ ਦੇ ਕੈਮਰਾ। ਨਾਲ ਇਹਦੇ ਆ ਗਈ ਕੱਟੀ, ਇੱਥੋਂ ਮਾਰਦੀ ਫੇਸ ਤੇ ਕੈਮਰਾ, ਥੱਲੇ ਕੈਮਰਾ ਤਾਂ ਮਰਵਾਉਂਦੇ ਆ ਵਾਰ-ਵਾਰ ਵੀ ਯਾਰ ਝੋਟੀ ਥੱਲੇ ਦੀ ਇਹ ਮੰਨ ਲਓ ਵੀ ਬਾਹਲੀ ਸੁਥਰੀ ਝੋਟੀ ਆ, 100 ਦੀ 100 ਆ ਹਰੇਕ ਪੱਖ ਤੋਂ।
ਹਾਂ ਬਈ।
ਹੁਣ ਮਾਰਦੀ ਲੱਭੀ ਇੱਥੋਂ ਕੈਮਰਾ ਜਦੋਂ ਆ ਇੱਧਰਲੇ ਬੰਨੇ ਜਾਊਗੀ। ਕਿੰਨਾ ਕੁ ਦੁੱਧ ਪਾ ਸਕਦੀ ਆ ਸੱਤੀ ਪੀਕ ਲੈਵਲ ਤੇ ਇਹ?
ਵੀਰੇ ਮੈਲੇ ਮੂਲੇ ਚੱਲ ਕੇ 13-14 ਲੀਟਰ ਕੱਢੂਗੀ ਝੋਟੀ, ਆਪਾਂ ਉਹੀ ਕਹਿ ਦਈਏ 15-16।
ਹਾਂਜੀ ਠੀਕ ਆ, 13 ਤੋਂ 14 ਕਰ ਦੂਗੀ, 12 ਅੱਜ ਇਹਦੇ ਕੋਲੇ ਤਿਆਰੀ ਦਾ ਹਨਾ।
ਹਾਂ ਬਈ, ਹਾਂ ਹਾਂ ਬਈ ਹਾਂ।
ਕਿੰਨੇ ਪੈਸੇ ਲੈ ਲਾਂਗੇ ਇਹਦੇ ਅੱਜ?
ਇਹਦਾ 1,30,000 ਵੀਰੇ।
1 ਲੱਖ ਤੇ ਟਾਈਮ ਤੋਂ ਟਾਈਮ ਤਸੱਲੀ ਕਰਾ ਦਾਂਗੇ।
30,000। ਹਾਂ ਬਈ ਹਾਂ।
ਠੀਕ ਆ ਗੱਲ, ਡੰਗ ਤੋਂ ਡੰਗ ਬਾਈ ਕਹਿੰਦਾ ਤਸੱਲੀ ਕਰਾ ਦਾਂਗੇ। ਇਹਦਾ 1,30,000, ਪਰਲੀ ਦਾ 1,50,000 ਆ। ਜੇ ਕੋਈ ਜੋੜੇ 'ਚ ਲੈਂਦਾ ਹੋਇਆ ਕੰਸੈਸ਼ਨ ਹੋ ਜੂ, ਜਾਂ ਕਹਿ ਲਈਏ ਵੀ ਉਹ ਜੋੜਾ ਲੈਂਦਾ ਹੋਇਆ ਤੇ ਜਾਂ ਕਹਿ ਲਈਏ ਵੀ ਆਹ ਜੋੜਾ ਲੈਂਦਾ ਹੋਇਆ ਕੋਈ ਸੱਜਣਾ, ਜੋੜੇ 'ਚੋਂ ਕਿਸੇ 'ਚੋਂ ਵੀ ਮਾਨਤਾਨ ਥੋੜਾ ਬੜਾ ਕਰ ਦਾਂਗੇ।
ਹਾਂ ਕਰ ਦਾਂਗੇ ਵੀਰੇ ਮੌਕੇ। ਹਾਂ ਹਾਂ ਬਈ ਹਾਂ ਕਰ ਦਾਂ।
ਇਹਦਾ ਸੂਆ ਬਾਈ
ਇਹਦਾ ਵੀ ਦੂਜਾ ਬਈ।
ਤੋਰ ਦੇ ਖੋਲ ਕੇ, ਸੂਆ ਬਾਈ ਕਹਿੰਦਾ ਇਹਦਾ ਵੀ ਦੂਜਾ, ਤੇ ਬਾਕੀ ਹਾਈਟ ਮੀਡੀਅਮ ਰਹੂਗੀ। ਲੇਵਾ ਇਹ ਮੰਨ ਲਓ ਵੀ ਪੂਰਾ ਫੁੱਲ ਹਵਾਨਾ ਆ ਗਿਆ। ਤੇ ਬਾਕੀ ਇੱਥੇ ਜੱਜਮੈਂਟ ਕਰ ਸਕਦੇ ਹੋ, ਸਿੰਗ ਆ ਗਿਆ ਗੋਲ, ਹਾਈਟ ਮੀਡੀਅਮ ਰਹੂਗੀ, ਪਰ ਜਿੱਡੀ ਕਾ ਆਪ ਆ ਓਡਾ ਕੀ ਕਵਾਂਗੇ ਯਾਰ, ਲੇਵਾ ਲੱਗਿਆ ਮੱਝ ਨੂੰ, ਜਿੱਡੀ ਆਪ ਓਡਾ ਹੀ ਆਰਡਰ ਆ। ਕਿੰਨੇ ਦਿਨ ਦਾ ਸੂਆ ਜੀ ਇਹਦਾ?
ਇਹਦਾ ਹੋ ਗਿਆ ਬਈ 15 ਦਿਨਾਂ ਦਾ ਸੂਆ।
15 ਦਿਨ ਦਾ।
ਹਾਂ ਵੀਰੇ।
ਇਹਦੇ ਨਾਲ ਬੱਚਾ ਕੀ ਆ ਜੀ?
ਕੱਟੀ ਆ ਬਈ ਇਹਦੇ ਮਗਰ।
ਨਾਲ ਇਹਦੇ ਵੀ ਕੱਟੀ ਆ ਨਾ, ਇਕੱਲੀ ਬੂਰੀ ਨਾਲ ਕੱਟਾ ਆ ਗਿਆ, ਨਾਲ ਆ ਗਈ ਇਹਦੇ ਵੀ ਕੱਟੀ।
ਹਾਂ ਬਈ ਹਾਂ।
ਤੇ ਬਾਕੀ ਇੱਥੇ ਤੋਂ ਕੁਆਲਿਟੀ ਚੈੱਕ ਕਰ ਸਕਦੇ ਹੋ, ਬੱਚੇ ਦਾ ਬੜਾ ਕਰਦੀ ਆ ਨਾ ਇਹ।
ਹਾਂ ਬਈ ਹਾਂ।
ਇੱਥੋਂ ਮਾਰਦੀ ਲੱਭੀ ਕੈਮਰਾ ਉਹ ਆਰਡਰ ਦੇ, ਆਰਡਰ ਦਾ ਬੜਾ ਕਮਾਲ ਦਾ ਰੱਖਦੀ ਆ। ਇੱਥੋਂ ਕਰਾ ਦੀ ਚੈੱਕ, ਇੱਥੋਂ ਮਾਰਦੇ ਕੈਮਰਾ, ਥੋੜਾ ਡਰਦੀ ਆ ਨਾ ਇਹ। ਇੱਥੋਂ ਦਿਖਾ ਦੇ, ਅੱਗੇ ਪਿੱਛੇ ਦਾ ਲੇਵਾ ਰੱਖਦੀ ਆ।
ਡਰਦੀ ਆ ਬਈ।
ਨਾਲ ਆ ਗਈ ਇਹਦੇ ਕੱਟੀ, ਸਾਫ ਸੁਥਰੀ ਆ ਗਈ ਫੁੱਲ। ਚਬਾਈ ਵਾਲੇ ਮਾਮਲੇ 'ਚ ਕਿਵੇਂ ਆ ਸੱਤੀ ਇਹ?
ਜਮਾ ਪੋਲੀ ਆ ਬਈ ਇਹ ਵੀ, ਫੋਕੀ ਆ।
100 ਦੀ 100।
ਹਾਂ ਬਈ ਜਮਾ ਫੋਕੀ ਆ।
ਕਿੰਨਾ ਦੁੱਧ ਆ ਇਹਦੇ ਕੋਲੇ ਅੱਜ?
ਇਹਦੇ ਥੱਲੇ ਬਈ 11 ਲੀਟਰ ਆ।
11 ਅੱਜ ਹਾਜ਼ਰ, ਡੰਗ ਤੋਂ ਡੰਗ ਚੋਣ ਵਾਲਾ ਆ।
ਹਾਂ ਬਈ ਹਾਂ। ਹਾਂ ਬਈ ਹਾਂ।
ਉਰਲੇ ਬੰਨੇ ਕਰੀ, ਇਹ ਇਧਰੋਂ ਕਰਦੇ ਮਾੜੀ, ਜਦੋਂ ਉਰਲੇ ਬੰਨੇ ਜਾਊਗੀ ਲੱਭੀ ਉਦੋਂ ਮਾਰਦੀ ਆਰਡਰ ਦੇ ਕੈਮਰਾ, ਥੋੜਾ ਡਰਦੀ ਆ ਇਹ, ਇੱਥੋਂ ਮਾਰਦੀ ਕੈਮਰਾ। ਲੇਵਾ ਰੱਖਦੀ ਆ ਫੁੱਲ ਹਨਾ, ਲੇਵਾ ਆ ਗਿਆ ਫੁੱਲ ਤੇ ਕੁਆਲਿਟੀ ਵੀ ਤੁਹਾਡੇ ਸਾਹਮਣੇ ਆ, ਨਾਲ ਵੀ ਕੱਟੀ ਤੇ 11 ਲੀਟਰ ਆ ਬਾਈ ਕਹਿੰਦਾ ਇਹਦੇ ਕੋਲੇ ਟਾਈਮ ਤੋਂ ਟਾਈਮ ਚੋਣ ਵਾਲਾ, ਡੰਗ ਦੋ ਡੰਗ।
ਹਾਂ ਬਈ ਹਾਂ। ਹਾਂ ਬਈ।
ਕਿੰਨੇ ਪੈਸੇ ਇਹਦੇ?
ਇਹਦਾ ਬਈ 1,25,000।
ਇਹਦਾ 1.25 ਲੈ ਲਾਂਗੇ, ਇਹਦਾ 1.30।
ਇਹਦਾ 1,30 ਵੀਰੇ।
ਜੇ ਕੋਈ ਦੋਨੀ ਲੈਂਦਾ ਹੋਇਆ
ਢਾਈ ਦੀ ਦੇ ਦਾਂਗੇ ਬਈ ਦੋਏ ਢਾਈ ਦੀਆਂ ਜੋੜਾ।
ਜੋੜਾ 1.25 25 ਨੂੰ, ਠੀਕ ਹੈ ਗੱਲ।
ਹਾਂ ਬਈ। ਹਾਂ ਵੀਰੇ ਹਾਂ।
ਇਹ ਜੋੜਾ ਬਾਈ ਕਹਿੰਦਾ ਜੇ ਕੋਈ ਸੱਜਣ ਲੈਂਦਾ ਹੋਇਆ 2.5 ਲੱਖ ਦਾ ਦੇ ਦਾਂਗੇ। ਲੈ ਵੀ ਇਕੱਠੀਆਂ ਆਈਆਂ ਤੇ ਮਾਰਦੀ ਕੈਮਰਾ ਦੋਨਾਂ ਤੇ। ਇੱਕ ਤਾਂ ਆ ਗਈ ਆਹ ਝੋਟੀ ਤੇ ਇੱਕ ਆ ਗਈ ਉਹ ਨਾਲ ਵਾਲੀ, ਥੱਲੇ ਦੀਆਂ ਆ ਗਈਆਂ ਸਾਫ ਸੁਥਰੀਆਂ ਤੇ ਆ ਗਈਆਂ ਬਾਈ ਕਹਿੰਦਾ ਹਰਿਆਣੇ ਦੀਆਂ। ਇਹਦੇ ਕੋਲੇ 12 ਕਿੱਲੋ ਆ, ਇਹ ਬਾਈ ਕਹਿੰਦਾ ਵਧੂ ਮੈਲੇ ਮੂਲੇ ਲੱਗੂਗੀ। ਦੋਵਾਂ ਮਗਰੀ ਕੱਟੀਆਂ ਆ ਗਈਆਂ, ਉਹਦੇ ਕੋਲੇ ਹੈਗਾ 11 ਕਿੱਲੋ।
ਤੇ ਜੋੜਾ ਬਾਈ ਕਹਿੰਦਾ 2,50,000 ਦਾ ਦੇ ਦਾਂਗੇ। ਨੰਬਰ ਬੋਲ ਦਿਓ ਜੀ।
77172 53721 ਬਾਈ।
77172
53721।
53721 ਬਾਈ ਦਾ ਨੰਬਰ ਹੈ। ਇੱਕ ਤਾਂ ਆਹ ਦਿਖਾਤੀ ਬੂਰੀ ਝੋਟੀ ਦੂਜਾ ਸੂਆ ਤੇ ਦੋ ਦੂਜਾ ਸੂਆ ਇਧਰਲੇ ਬੰਨੇ ਮੋਹਰਾ ਚ ਪੈਂਦੀਆਂ ਦਿਖਾਤੀਆਂ। ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।